ਦੋਸਤੋ, ਮੈਂ ਲਵਪ੍ਰੀਤ ਤੇ ਆਹ ਵੇਖੋ, ਕਿਸੇ ਕਿਸਾਨ ਨੇ ਅੱਗ ਲਾਈ ਸੀਗੀ ਤੇ ਇਹ ਨਿੰਮ ਨੂੰ ਲੱਗੀ ਪਈ ਆ ਤੇ ਨਿੰਮ ਵਿਚਾਰੀ ਮਘਣ ਡਈ ਆ, ਅੱਗ ਲੱਗੀ ਪਈ ਆ। ਸੋ ਇਸ ਵੀਡੀਓ ਦੇ ਵਿੱਚ ਮੈਨੂੰ ਕੋਈ ਵਿਊ ਲੈਣ ਦਾ ਸ਼ੌਂਕ ਨਹੀਂ ਗਾ ਤੇ ਨਾ ਹੀ ਮੈਂ ਟੌਰ ਬਣਾਉਣ ਡਿਆ ਵੀ ਮੈਂ ਬੜਾ ਸਮਾਜ ਸੇਵੀ ਆ। ਮੈਂ ਸਿਰਫ ਇੰਨਾ ਦੱਸਣਾ ਚਾਹੁੰਦਾ ਕਿ ਧਿਆਨ ਨਾਲ ਅੱਗ ਲਾਇਆ ਕਰੋ ਜੇ ਲਾਉਣੀ ਹੁੰਦੀ ਤਾਂ। ਰੁੱਖਾਂ ਦਾ ਤੇ ਪੰਛੀਆਂ ਦਾ ਬਹੁਤ ਨੁਕਸਾਨ ਹੁੰਦਾ। ਹਾਂ ਡੈਡੀ, ਪਾ ਦਿਓ ਪਾਣੀ, ਪਾ ਦਿਓ, ਬੁਝਾ ਦਿਓ ਅੱਗ। ਹੁਣ ਸੂਏ ਦੇ ਵਿੱਚੋਂ ਆਪਾਂ ਪਾਣੀ ਪਾਵਾਂਗੇ ਤੇ ਅੱਗ ਬੁਝਾ ਦਾਂਗੇ। ਹਾਂ ਹਾਂ, ਬੁਝਦੀ ਪਈ ਆ। ਦੋਸਤੋ, ਇਸ ਤਰ੍ਹਾਂ ਹਰੇ ਰੁੱਖ ਨੂੰ ਜਿਹੜਾ ਨਾ ਸਾੜਿਆ ਕਰੋ, ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਕਿਉਂਕਿ ਇਹਨਾਂ ਦੇ ਵਿੱਚ ਜਾਨ ਹੁੰਦੀ ਆ। ਛੂਈ ਮੂਈ ਦਾ ਰੁੱਖ ਸਾਨੂੰ ਦੱਸਦਾ ਕਿ ਇਹਨਾਂ ਦੇ ਵਿੱਚ ਵੀ ਜਿਹੜੀ ਜਾਨ ਹੁੰਦੀ, ਇਹ ਵੀ ਇੱਕ ਜੂਨ ਆ ਤੇ ਇਸ ਜੂਨ ਦਾ ਜਿਹੜਾ ਜ਼ਿਕਰ ਆ ਬਹੁਤ ਸਾਰੇ ਧਰਮ ਗ੍ਰੰਥਾਂ ਦੇ ਵਿੱਚ ਆਉਂਦਾ। ਸੋ ਇਹ ਰੁੱਖ ਨੇ ਜੇ ਆਪਾਂ ਅੱਗ ਨਾ ਬੁਝਾਉਂਦੇ ਤਾਂ ਰਾਤ ਰਾਤ ਵਿੱਚ ਮਘ ਜਾਣਾ ਸੀ ਸਾਰਾ, ਸੜ ਜਾਣਾ ਸੀ ਰੁੱਖ, ਨਿੰਮ ਦਾ ਰੁੱਖ ਆ।